ਕਹਿੰਦੇ ਇੱਥੇ ਗਰੀਬਾਂ ਲਈ ਹੋਰ, ਵੱਡਿਆਂ ਲਈ ਕਾਨੂੰਨ ਹੋਰ ਨੇ। ਇੱਥੇ ਗਰੀਬਾਂ ਲਈ ਹੋਰ, ਕਾਨੂੰਨ ਵੱਡਿਆਂ ਲਈ ਹੋਰ ਨੇ। ਕਦੇ ਫੜੇ ਗਏ ਸ਼ਰੇਆਮ, ਅੱਜ ਬਦਲ ਗਏ ਤੌਰ ਨੇ। ਚਿੱਟੇ ਦਿਨ ਕਾਲੇ ਲਿਬਾਸ ਵਿੱਚ ਚੰਦ ਨਵਾਂ ਚੜ੍ਹਾ ਦਿੰਦੇ। ਚਿੱਟੇ ਦਿਨ ਕਾਲੇ ਲਿਬਾਸ ਵਿੱਚ ਚੰਦ ਨਵਾਂ ਚੜ੍ਹਾ ਦਿੰਦੇ। ਦਿਖਾਉਂਦਾ ਕੋਈ ਇਮਾਨਦਾਰੀ, ਝੂਠਾ ਉਸੇ ਨੂੰ ਪਾ ਦਿੰਦੇ। ਦਿਖਾਉਂਦਾ ਕੋਈ ਇਮਾਨਦਾਰੀ, ਝੂਠਾ ਉਸੇ ਨੂੰ ਪਾ ਦਿੰਦੇ। ਜਿਹੜਾ ਮਿਲਿਆ ਗ੍ਰਾਮਾਂ ਵਿੱਚ ਥੋੜ੍ਹਾ ਜਿਹਾ ਦਿਖਾ ਦਿੰਦੇ। ਜਿਹੜਾ ਮਿਲਿਆ ਗ੍ਰਾਮਾਂ ਵਿੱਚ ਥੋੜ੍ਹਾ ਜਿਹਾ ਦਿਖਾ ਦਿੰਦੇ। ਕਰ ਲੈਂਦੇ ਬੁਲਡੋਜ਼ਰ ਦੀ ਓਟ, ਮਿੰਟਾਂ ਵਿੱਚ ਜ਼ਮਾਨਤ ਕਰਾ ਲੈਂਦੇ। ਜਨਾਬ ਬੜੀਆਂ ਉਦਾਹਰਨਾਂ ਦਿੰਦੇ, ਹੁਣ ਨਾ ਚੱਕਦੇ ਧੌਣ। ਜਨਾਬ ਬੜੀਆਂ ਉਦਾਹਰਨਾਂ ਦਿੰਦੇ, ਹੁਣ ਨਾ ਚੱਕਦੇ ਧੌਣ। ਸ਼ਹੀਦਾਂ ਦੀਆਂ ਗੱਲਾਂ ਕਰਨ ਵਾਲਿਓ, ਦੱਸੋ ਜ਼ਿੰਮੇਵਾਰ ਕੌਣ? ਸ਼ਹੀਦਾਂ ਦੀਆਂ ਗੱਲਾਂ ਕਰਨ ਵਾਲਿਓ, ਦੱਸੋ ਜ਼ਿੰਮੇਵਾਰ ਕੌਣ? ਇੱਕ ਲੜ ਚੱਕਣ ਨਹੀਂ ਦਿੰਦੇ, ਨਾਲ ਜੁੜੀ ਜੁੰਡਲੀ ਸਾਰੀ ਏ। ਇੱਕ ਲੜ ਚੱਕਣ ਨਹੀਂ ਦਿੰਦੇ, ਨਾਲ ਜੁੜੀ ਜੁੰਡਲੀ ਸਾਰੀ ਏ। ਹੌਲੀ ਹੌਲੀ ਮਾਮਲਾ ਖੁਰਦ ਬੁਰਦ ਹੋ ਜੂ, ਕਰਮਾਂ ਮਾਰੀ ਪੱਟੀ ਕਾਲੀ ਏ। ਹੌਲੀ ਹੌਲੀ ਮਾਮਲਾ ਖੁਰਦ ਬੁਰਦ ਹੋ ਜੂ, ਕਰਮਾਂ ਮਾਰੀ ਪੱਟੀ ਕਾਲੀ ਏ। ਗੱਲ ਸੁਣੋ ਪੰਜਾਬ ਦੇ ਨੌਜਵਾਨੋ, ਚੇਤੇ ਸਿਵਿਆਂ ਦੀ ਰਾਖ ਕਰ ਲੋ। ਗੱਲ ਸੁਣੋ ਪੰਜਾਬ ਦੇ ਨੌਜਵਾਨੋ, ਚੇਤੇ ਸਿਵਿਆਂ ਦੀ ਰਾਖ ਕਰ ਲੋ। ਇਹਨਾਂ ਤਾਂ ਭੱਠਾ ਬਿਠਾਈ ਜਾਣਾ, ਆਪਣਾ ਬਚਾਅ ਆਪ ਕਰ ਲੋ। ਇਹਨਾਂ ਨੇ ਤਾਂ ਭੱਠਾ ਬਿਠਾਈ ਜਾਣਾ, ਆਪਣਾ ਬਚਾਅ ਆਪ ਕਰ ਲੋ। ਆਪਣਾ ਬਚਾਅ ਆਪ ਕਰ ਲੋ।